ਪਿੰਡ ਮਹਿਦੀਪੁਰ ਵਿਖੇ Punjab police ਅਤੇ bsf ਨੂੰ ਵੱਡੀ ਕਾਮਯਾਬੀ ਮਿਲੀ ਹੈ। ਇਸ ਦੌਰਾਨ ਘਰ ਵਾਲਿਆਂ ਨੇ ਇਤਲਾਹ ਪੁਲਿਸ ਨੂੰ ਦਿੱਤੀ ਅਤੇ ਦੱਸਿਆ ਕਿ ਉਹਨਾਂ ਦੇ ਡੰਗਰਾਂ ਵਾਲੇ ਸ਼ੈੱਡ ਉੱਪਰ ਕੋਈ ਭਾਰੀ ਚੀਜ਼ ਡਿੱਗੀ ਹੈ। ਜਦੋਂ ਇਸ ਨੂੰ ਚੈੱਕ ਕੀਤਾ ਗਿਆ ਤਾਂ ਪਾਕਿਸਤਾਨ ਪਾਸਿਓਂ ਡਰੋਨ ਰਾਹੀਂ ਇਹ ਹੈਰੋਇਨ ਸੁੱਟੀ ਗਈ, ਜੋ ਲਗਭਗ 3 ਕਿੱਲੋ ਦੇ ਕਰੀਬ ਸੀ। ਇਸ ਮੌਕੇ ਤੇ Punjab police ਅਤੇ bsf ਵੱਲੋਂ ਸਰਚ ਆਪਰੇਸ਼ਨ ਵੀ ਚਲਾਇਆ ਗਿਆ। ਇਸ ਮੌਕੇ ਤੇ Punjab police ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਤੇ bsf ਬਾਰਡਰ ਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ। ਜਿੱਥੇ ਬਾਰਡਰ ਤੇ ਸੁਰੱਖਿਆ ਲਈ ਆਪਣਾ ਯੋਗਦਾਨ ਪਾ ਰਹੀ ਹੈ, ਉੱਥੇ ਲੋਕਾਂ ਦੇ ਨਾਲ ਸਹਿਯੋਗ ਵੀ ਜਿਹੜਾ ਬਣਿਆ ਹੋਇਆ ਹੈ। ਉਸੇ ਸਹਿਯੋਗ ਦਾ ਨਤੀਜਾ ਅੱਜ ਜਿਹੜਾ bsf ਤੇ Punjab police ਨੂੰ ਮਿਲਿਆ, ਜਦੋਂ ਕਿ ਇੱਕ ਡਰੋਨ ਦੀ ਇਨਫੋਰਮੇਸ਼ਨ, ਜਿਹੜੀ ਡਰੋਨ ਐਕਟੀਵਿਟੀ ਦੀ ਇਨਫੋਰਮੇਸ਼ਨ ਜਿਹੜੀ ਹੈ ਸਾਨੂੰ ਪਤਾ ਲੱਗੀ, ਜਿਸ ਸੰਬੰਧ ਦੇ ਵਿੱਚ bsf ਤੇ Punjab police ਪਿੰਡ ਜਿਹੜਾ ਮਹਿਦੀਪੁਰ ਸਰਚ ਆਪਰੇਸ਼ਨ ਦੇ ਸੰਬੰਧ ਦੇ ਵਿੱਚ ਮੌਜੂਦ ਸੀ ਤੇ ਉੱਥੇ ਹਰਪਾਲ ਸਿੰਘ ਸਨ of Surjit Singh ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਇੱਕ ਬਹੁਤ ਹਾਈਟ ਤੋਂ ਉਹਨਾਂ ਦੇ ਜਿਹੜਾ ਪਸ਼ੂਆਂ ਵਾਲਾ ਸ਼ੈੱਡ ਹੈ, ਉਹਦੇ ਵਿੱਚ ਕੋਈ ਹੈਵੀ ਚੀਜ਼ ਡਿੱਗੀ ਹੈ। ਤੇ ਇਸ ਇਨਫੋਰਮੇਸ਼ਨ ਤੇ ਐਕਸ਼ਨ ਕਰਦੇ ਹੋਏ ਜਿਹੜੀ Punjab police ਤੇ bsf ਮੌਕੇ ਤੇ ਪਹੁੰਚੀ ਤੇ ਉਸ ਜਿਹੜਾ ਪੈਕਟ ਆ ਉਹਦੀ ਇਨਸਪੈਕਸ਼ਨ ਕੀਤੀ ਗਈ। ਇਨਸਪੈਕਸ਼ਨ ਦੌਰਾਨ ਜਦੋਂ ਉਹਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ, ਇਸ ਦੇ ਵਿੱਚ 6 ਛੋਟੇ ਛੋਟੇ ਪੈਕਟ ਬਰਾਮਦ ਹੋਏ ਤੇ ਪੈਕਟਾਂ ਨੂੰ ਜਦੋਂ ਖੋਲ੍ਹ ਕੇ ਚੈੱਕ ਕੀਤਾ ਗਿਆ ਤੇ ਟੈਸਟ ਕਿੱਟ ਰਾਹੀਂ ਇਹਨੂੰ ਟੈਸਟ ਕੀਤਾ ਗਿਆ ਤੇ ਹੈਰੋਇਨ ਰਿਕਵਰ ਹੋਈ, ਜਿਸ ਨੂੰ ਪੋਜੈਸ਼ਨ ਦੇ ਵਿੱਚ ਲੈ ਕੇ ਇਹਦਾ FIR number ਜਿਹੜੀ ਆ 28, ਜਿਹੜੀ ਅੱਜ ਦੀ ਤਰੀਕ ਤੇ 21 C NDPS Act, 10, 11, 12 aircraft act ਜਿਹੜਾ ਦਰਜ ਰਜਿਸਟਰ ਕਰ ਲਿਆ ਗਿਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਬਰਾਮਦਗੀ ਹੈ, ਇਹ ਵਿਦ ਪੈਕਿੰਗ ਮਟੀਰੀਅਲ ਜਿਹੜੀ ਹੈਗੀ ਆ 3 ਕਿਲੋ 236 ਗ੍ਰਾਮ ਤੇ ਜਿਹੜੀ ਇਹਦੀ ਟੋਟਲ ਇਹਨੂੰ ਪੈਕਟ ਦੇ ਵਿੱਚੋਂ ਕੱਢ ਕੇ ਜਦੋਂ ਇਹਦਾ ਵਜ਼ਨ ਕੀਤਾ ਗਿਆ ਤੇ 2 ਕਿਲੋ 998 ਗ੍ਰਾਮ ਜਿਹੜੀ ਹੈ ਬਰਾਮਦ ਹੋਈ। ਇਹਨੂੰ ਕਬਜ਼ਾ ਤੇ ਪੁਲਿਸ ਦੇ ਵਿੱਚ ਲੈ ਕੇ ਜਿਹੜਾ ਸਰਚ ਆਪਰੇਸ਼ਨ ਹੈ bsf ਤੇ Punjab police ਨੇ ਚਲਾ ਲਿਆ, ਕਿਉਂਕਿ ਇਹ ਡਰੋਨ ਰਾਹੀਂ ਸੁੱਟੀ ਆ ਤੇ ਡਰੋਨ ਮਿਲਣ ਦੀ ਵੀ ਜਿਹੜੀ ਆ ਕਾਫੀ ਜਿਹੜੀ ਆ ਸੰਭਾਵਨਾ ਹੈ। ਇਸ ਸੰਬੰਧੀ ਜਿਹੜਾ ਸਰਚ ਆਪਰੇਸ਼ਨ ਇਸ ਸਮੇਂ ਵੀ ਲਗਾਤਾਰ ਚੱਲ ਰਿਹਾ। ਤੇ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਮਾਨਯੋਗ DGP ਸਾਹਿਬ ਪੰਜਾਬ ਨੇ ਜਿਹੜੀ ਲੋਕਾਂ ਨੂੰ ਇਨਫੋਰਮੇਸ਼ਨ ਦੇਣ ਦੀ ਜਿਹੜੀ 1 ਲੱਖ ਰੁਪਏ ਦੀ ਇਨਾਮ ਦੀ ਘੋਸ਼ਣਾ ਕੀਤੀ ਆ, ਉਸ ਦੇ ਵਿੱਚ ਸਾਨੂੰ ਲੋਕਾਂ ਦਾ ਕਾਫੀ ਸਹਿਯੋਗ ਮਿਲ ਰਿਹਾ ਹੈ। ਉਸੇ ਤਹਿਤ ਜਿਹੜਾ ਅੱਜ ਵੀ ਸਾਨੂੰ ਸਹਿਯੋਗ ਮਿਲਿਆ ਤੇ ਇਹ ਬਰਾਮਦਗੀ ਹੋਈ ਹੈ। ਸੋ ਜਿੱਥੇ ਅਸੀਂ ਬਾਰਡਰ ਤੇ ਜਿਹੜੀ ਡਰੋਨ ਐਕਟੀਵਿਟੀ ਆ ਉਹਨੂੰ ਫੜਨ ਦੇ ਵਿੱਚ ਕਾਮਯਾਬ ਹੋ ਰਹੇ ਹਾਂ, ਉੱਥੇ ਅਸੀਂ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਸੈਂਕੜੇ ਵਿਅਕਤੀਆਂ ਨੂੰ ਫੜ ਕੇ ਅਸੀਂ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ। ਸੋ ਇਹ ਜਿਹੜੀ ਬਰਾਮਦਗੀ ਹੈ, ਇਹ ਵੀ ਇੱਕ ਬੜੀ ਬੜੀ ਅਹਿਮ ਸਾਨੂੰ ਜ਼ਿੰਮੇਵਾਰੀ ਵੀ ਦਿੰਦੀ ਹੈ ਕਿ ਇਸ ਗਤੀਵਿਧੀ ਦੇ ਨਾਲ ਸ਼ਾਮਲ ਜਿਸ ਵਿਅਕਤੀ ਨੇ ਵੀ ਮੰਗਾਈ ਹੈ, ਉਸ ਨੂੰ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰੀਏ। ਇਸ ਸੰਬੰਧੀ ਥਾਣਾ Khemkaran ਵਿਖੇ FIR ਦਰਜ ਕਰਕੇ ਤੇ ਇਹਦੀ ਅਗਲੀ ਤਫਤੀਸ਼ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ।